ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm moga ਤੇ ਜੀ। ਅੱਜ ਦੀ ਵੀਡੀਓ ਪਿੰਡ ਬਰਗਾੜੀ ਜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਤੁਹਾਡੇ ਵਾਸਤੇ ਇੱਕ ਤਾਂ ਲੈ ਕੇ ਆਂਦਾ ਵੀਰੇ ਗਰਮੀਆਂ ਦਾ ਤੋਹਫਾ, ਸੂਇਆ ਸਵਾਇਆ ਨਾਗਾ, ਬੱਚਾ ਮਗਰ ਫੀਮੇਲ ਕਾਫ ਆ। ਇੱਕ ਸੁਨੱਖੀ ਵੈੜ ਡੱਬੀ ਲੈ ਕੇ ਆਂਦੀ ਆ, ਡਿਟੇਲ ਬਾਈ ਤੋਂ ਲੈ ਕੇ ਦੇਊਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੱਡੇ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜਗਦੇਵ ਸਿੰਘ ਹੈ ਜੀ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ ਹੈ ਜੀ।
ਮੋਬਾਈਲ ਨੰਬਰ ਜੀ।
ਛਿਹੱਤਰ ਪੰਜ ਉਨਾਸੀ ਬਾਨਵੇਂ ਚਾਰ ਸੌ ਚਾਲੀ।
ਦੋ ਨਾਗਾ ਬਾਈ।
ਹਾਂਜੀ ਹਾਂਜੀ ਬਾਈ।
ਇਧਰੋਂ ਸੂਏ ਸਵਾਏ ਤੋਂ ਸ਼ੁਰੂ ਕਰਾਂਗੇ ਵੀਰੇ। ਸੂਆ ਕਿੰਨਵਾਂ ਜੀ ਦਾ?
ਆਹ ਦੂਜਾ ਸੂਆ ਸੂਈ ਆ ਬਾਈ, ਰਾਤ ਸੂਈ ਆ।
ਕਦੋਂ? ਰਾਤ ਸੂਈ ਆ। ਬੱਚਾ ਕੀ ਦਿੱਤਾ ਵੀਰੇ?
ਇਹਦੇ ਮਗਰ ਵੱਛੀ ਆ ਬਾਈ।
ਬੱਚਾ ਬੜਾ ਚੰਗਾ ਹਨਾ ਬਾਈ, ਪੂਰਾ ਜਿਹੋ ਜੀ ਆਪ ਆ ਉਹੋ ਜੀ ਮਗਰ ਵੱਛੀ ਹੈਗੀ।
ਹਾਂਜੀ ਹਾਂਜੀ ਬਾਈ।
ਜੇਰ ਕੰਪਲੀਟ ਆ ਜੀ?
ਹਾਂਜੀ ਹਾਂਜੀ, ਜਮਾ ਓਕੇ ਵੱਡੇ ਬਾਈ।
ਕਿੰਨਾ ਕੁ ਕੱਢਿਆ ਬੋਲਾ ਬਾਈ ਇਹਦਾ?
ਬਾਈ ਆਪਾਂ ਚਾਰ ਕਿਲੋ ਬੋਲਾ ਕੱਢਿਆ ਇਹਦਾ ਬੱਚੇ ਨੂੰ ਚੰਗਾ ਕੇ।
ਇਹਦਾ ਠੀਕ ਆ।
ਹਾਂਜੀ ਬਾਈ।
ਠੰਡੀ ਸੀਲ ਦੀ ਗਾਰੰਟੀ ਆ?
ਘਰ ਤੱਕ ਦੀ ਬਾਈ।
ਲੱਤ ਮਾਰ ਜੇ ਆਪਣੀ ਜ਼ਿੰਮੇਵਾਰੀ ਆ।
ਆਪਣੀ ਜ਼ਿੰਮੇਵਾਰੀ ਬਾਈ, ਆਪਣਾ ਘਰੋਂ ਬੰਦਾ ਚੋਕ ਹੁੰਦਾ, ਸੂਈ ਸਵਾਈ ਹੈਗੀ ਆ।
ਹੂੰ, ਸੂਈ ਸਵਾਈ ਦਾ ਫਾਇਦਾ ਹੋ ਜਾਂਦਾ ਹਨਾ, ਆਪਣੇ ਘਰੋਂ ਬਾਲਟੀ ਰੱਖ ਕੇ ਚੋ ਕੇ ਲੈ ਕੇ ਜਾਵੇ।
ਹਾਂਜੀ ਬਾਈ। ਹਾਂਜੀ ਹਾਂਜੀ ਬਾਈ।
ਕਿੰਨਾ ਕੱਢ ਜੂ ਬਾਈ ਦੁੱਧ?
ਬਾਈ ਗੱਬਣ ਉਹਦਾ ਵੀਹ ਵੀ ਕਹਿ ਦਾਂਗੇ, ਪਰ ਪੰਦਰਾਂ ਕਿਲੋ ਦੁੱਧ ਬੜੇ ਆਰਾਮ ਨਾਲ ਦੇਈ ਜਾਊਗੀ ਦਰਮਿਆਨੀ ਸੇਵਾ ਤੇ।
ਖੁੱਲਾ ਦੇ ਜੂ। ਹੂੰ, ਦੇ ਜੂ, ਕੋਈ ਸ਼ੱਕ ਵਾਲੀ ਗੱਲ ਨਹੀਂ। ਤੋਰ ਕੇ ਦਿਖਾ ਦੀ ਵੀਰੇ। ਕਹਿਣ ਨੂੰ ਜਿੰਨਾ ਮਰਜ਼ੀ ਕਹਿ ਦੋ ਵੀਰੇ, ਪੰਦਰਾਂ ਕਿਲੋ ਦੁੱਧ ਕਰਮ ਵਾਲੀ ਖੁੱਲਾ ਹੀ ਪਿਆ ਜੂ। ਬੱਚਾ ਮਗਰ ਫੀਮੇਲ ਕਾਫ ਆ, ਕੁਆਲਿਟੀ ਰੰਗ ਬੜਾ ਚੰਗਾ ਵੀਰੇ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਨਿੱਗਰ ਨਰੋਈ ਪੂਰੀ ਆ, ਸੋਹਣਾ ਪੈਠ ਪੂੜਾ।
ਕਿੰਨਾ ਬੱਚੇ ਰੱਖ ਬਾਈ ਥੋੜਾ ਜਿਹਾ।
ਥੋੜਾ ਜਿਹਾ ਥੋੜਾ ਜਿਹਾ ਕੈਮਰੇ ਤੋਂ ਡਰਦੀ ਆ ਵੀਰੇ, ਬਾਕੀ ਸੋਹਣਾ ਮੁੱਠੀ ਵਾਲਾ ਥਣ, ਢਾਂਚਾ ਬੜਾ ਸੋਹਣਾ, ਹਵਾਨਾ ਪੂਰਾ ਟੌਪ ਦਾ ਲੱਗਿਆ ਵਾ। ਇਹ ਕੀ ਨਾ ਵੀਰੇ, ਤਾਜ਼ਾ ਸੂਇਆ ਨਗ ਜਿਹੜੀ ਇਹ ਬਰੀਡ ਹੁੰਦੀ ਆ, ਇਹ ਬੱਚੇ ਦਾ ਕਰਦੀ ਹੁੰਦੀ ਆ। ਹਵਾਨਾ ਤੁਸੀਂ ਬੈਕ ਸਾਈਡ ਤੋਂ ਵੇਖ ਸਕਦੇ ਹੋ, ਐਨ ਮੋਟਾ ਥਣ ਲੱਗਿਆ ਵਾ ਵੀਰੇ, ਹੱਥੀ ਚਵਾਈ ਵਾਲਾ। ਕਰੋ ਚੈੱਕ ਵੀਰੇ ਨੇੜੇ ਤੋਂ। ਦੁੱਧ ਕਹਿਣ ਨੂੰ ਜਿੰਨਾ ਮਰਜ਼ੀ ਬਾਈ ਕਹਿੰਦਾ ਕਹਿ ਦੇਗੇ ਬਈ ਪੰਦਰਾਂ ਕਿਲੋ ਸੋਲਾਂ ਕਿਲੋ ਤਾਂ ਦੇਣ ਦਾ ਹੱਕ ਵੀ ਆ। ਵੱਡੀ ਆ ਵੈੜ, ਕੋਈ ਆਏ ਛੋਟੀ ਮੰਨ ਕੇ ਨਾ ਆਇਓ। ਤੇ ਜਿਹੜਾ ਫੈਟ ਇਹਦੀ ਆਉਣੀ ਆ ਮੇਰੇ ਹਿਸਾਬ ਨਾਲ ਛੇ ਪਲੱਸ ਚੱਲੂਗੀ, ਮੱਝਾਂ 'ਚ ਦੁੱਧ ਗਿਣਿਆ ਜਾਣਾ। ਤੇ ਦੋ ਨਗ ਮਿਲ ਜਾਣੇ ਆ, ਬੱਚਾ ਤੁਹਾਨੂੰ ਮਗਰ ਵੱਛੀ ਮਿਲ ਜਾਣੀ। ਜਾਇਜ਼ ਜੀ ਡਿਮਾਂਡ ਬਾਈ ਇਹਦੀ?
ਬਾਈ ਮੁੱਲ ਤਾਂ ਪਝੱਤਰ ਵੀ ਕਰਦਾ, ਆਪਾਂ ਸਤਾਹਠ ਹਜ਼ਾਰ ਦੀ ਦਾਂਗੇ ਵੱਡੇ ਬਾਈ।
ਹੋ ਜੂ ਮਾਣ ਤਾਣ?
ਬਸ ਥੋੜਾ ਮੋਟਾ ਹੀ ਹੋਊ ਬਾਈ, ਬਾਹਲਾ ਨਹੀਂ ਹੋਣਾ ਯਾਰ।
ਬਾਹਲਾ ਨਹੀਂ ਹੋਣਾ, ਜਾਇਜ਼ ਡਿਮਾਂਡ ਆ। ਸਤਾਹਠ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ, ਮਾੜਾ ਮੋਟਾ ਮਾਣ ਤਾਣ ਹੋ ਜਾਊਗਾ। ਡੱਬੀ ਵੈੜ ਆ ਗਈ, ਇਹਦਾ ਸੂਆ ਕਿੰਨਾ ਬਾਈ?
ਆ ਬਾਈ ਪਹਿਲਾ ਸੂਆ, ਦੋ ਦੰਦ ਵੱਛੀ ਹੈਗੀ।
ਦੋ ਦੰਦ ਬੱਚਾ, ਠੀਕ ਆ। ਕਿੰਨਾ ਸਮਾਂ ਲੈਂਦੀ ਹੈ ਜੀ?
ਦਿਨ ਪਾਇਆ ਬਾਈ ਪੰਜ ਸੱਤ ਹਜੇ ਇਹਦੀ।
ਕਿੰਨਾ ਕੱਢ ਜੂ ਪਹਿਲੇ ਸੂਏ?
ਆ ਤਾਂ ਬਾਈ ਪੱਚੀ ਪਲੱਸ ਵਾਲੀ ਵੱਛੀ ਹੈਗੀ।
ਜਾਤ ਵਾਲੀ ਆ ਹਨਾ, ਤੋਰ ਕੇ ਦਿਖਾ ਦੀ ਵੀਰੇ।
ਹਾਂਜੀ ਬਾਈ।
ਜਾਤ ਬਰੀਡ ਦੇ ਪੱਖ ਤੋਂ ਪੂਰੀ ਚੰਗੀ ਆ, ਨਿੱਗਰ ਨਰੋਈ ਆ। ਦਿਨ ਜਿਹੜੇ ਪੰਜ ਚਾਰ ਹਜੇ ਬਾਈ ਦੱਸਦਾ ਕਿ ਖੁੱਲੇ ਹੀ ਲੈ ਜੂ। ਦੁੱਧ ਤਾਂ ਬਾਹਲੇ ਦੀ ਉਮੀਦ ਆ, ਪਰ ਦੁੱਧ ਹੁੰਦਾ ਵੀਰੇ ਸੇਵਾ ਦਾ, ਕਿਉਂਕਿ ਵੀਰੇ ਬੰਦ ਭਾਂਡਾ, ਪਹਿਲਾ ਸੂਆ, ਬਰੀਡ ਕੁਆਲਿਟੀ ਬਹੁਤ ਚੰਗੀ ਆ, ਸੋਹਣਾ ਫਿਟਨੈਸ ਵਾਲਾ ਹਵਾਨਾ, ਮੁੱਠੀ ਵਾਲਾ ਥਣ। ਮੋੜ ਲਿਆਈ ਵੀਰੇ। ਬਾਕੀ ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦੂੰਗਾ। ਨਿੱਗਰ ਨਰੋਈ ਬਾਹਲੀ ਆ, ਐਨ ਆੜਤੀਆਂ ਦੇ ਸਰਾਣੇ ਵਾਂਗੂ ਗੋਲ ਪਈ ਆ ਕਰਮ ਵਾਲੀ, ਦੇਖ ਸਕਦੇ ਹੋ ਤੁਸੀਂ। ਬਾਕੀ ਥਣ ਮੁੱਠੀ ਵਾਲਾ, ਭਾਂਡਾ ਸੋਹਣਾ ਲੱਗਿਆ ਵਾ, ਢਿੱਲ ਬਹੁਤ ਆ ਹਵਾਨੇ 'ਚ। ਹਵਾਨਾ ਤੁਸੀਂ ਬੈਕ ਸਾਈਡ ਤੋਂ ਵੀ ਦੇਖੋ ਵੀਰੇ।
ਹਾਂ, ਦੰਦੋਂ ਚੈੱਕ ਕੀਤੀ ਆ ਬਾਈ?
ਦੋ ਦੰਦ ਆ ਬਾਈ ਰੀਜਨਲ।
ਬੱਚਾ ਹੀ ਆ ਹਜੇ?
ਹਾਂਜੀ ਹਾਂਜੀ ਬਾਈ, ਕਹਿਣ ਦੀ ਗੱਲ ਨਹੀਂ ਗੀ
ਠੀਕ ਆ, ਦੋ ਦੰਦ ਬੱਚਾ ਹੀ ਆ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਰੰਗ ਕੋ।
ਬਾਈ। ਇਹਦੇ ਨਾਲ ਕੋਈ ਬੰਦਾ ਮੈਂ ਮੰਨਿਆ ਤਾਂ ਉਹੀ ਆ ਗਈ, ਕੋਈ ਬੰਦਾ ਕਹਿੰਦਾ ਧਫੜੀ ਧੁਫੜੀ ਦਾ, ਧਫੜੀ ਧੁਫੜੀ ਦਾ ਉਹੀ ਆ ਬਾਈ, ਵਾਲ ਜੇ ਉੱਠੇ ਵੇ ਇਹਦੇ।
ਅੱਛਾ, ਠੀਕ ਆ, ਇਹ ਚਿੱਚੜ ਚੁੱਚੜ ਹੋਣਗੇ ਮਾੜਾ ਮੋਟਾ।
ਹਾਂਜੀ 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 ਬਾਈ।
ਠੀਕ ਆ ਬਾਈ, ਤੇ ਜਾਇਜ਼ ਜੀ ਡਿਮਾਂਡ ਇਹਦੀ?
ਮੁੱਲ ਇਹਦਾ ਬਈ ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ ਕਰ ਦਾਂਗਾ ਮਾਨਤਾਨ।
ਹੋ ਜੂ ਮਾਨਤਾਨ ਜੀ?
ਹਾਂਜੀ ਹਾਂਜੀ ਬਾਈ, ਬੇਫਿਕਰ ਕਰ ਬੰਦਾ ਹੋ ਜੇ।
ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਕੀਮਤ ਆ, ਵਿੱਚੋਂ ਮਾਨਤਾਨ ਹੋ ਜੂਗਾ ਜੀ। ਧੰਨਵਾਦ।